Amandeep Kaur, Sandhu family channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮੂਲੀ ਵਾਲੇ ਪਰੌਂਠੇ, ਜਿਹਦੇ ਲਈ ਆਪਾਂ ਸਭ ਤੋਂ ਪਹਿਲਾਂ ਮੂਲੀਆਂ ਕੱਦੂਕਸ਼ ਕਰ ਲਈਆਂ ਤੇ ਨਾਲ ਥੋੜ੍ਹਾ ਜਿਹਾ ਆਪਾਂ ਅਦਰਕ ਕੱਦੂਕਸ਼ ਕਰ ਲਿਆ ਹੈ ਤੇ ਇਧਰ ਆਪਾਂ ਪਿਆਜ਼ ਨੂੰ ਬਰੀਕ ਬਰੀਕ ਕੱਟ ਲਿਆ। ਤੇ ਮੂਲੀਆਂ ਨੂੰ ਆਪਾਂ ਮਸ਼ੀਨ ਦੇ ਵਿੱਚ ਪਾ ਕੇ, ਕੱਪੜੇ 'ਚ ਵਲੇਟ ਕੇ ਤੇ ਜਿਹੜਾ ਆਪਣੀ ਵਾਸ਼ਿੰਗ ਮਸ਼ੀਨ ਦਾ ਡਰਾਇਰ ਆ, ਉਹਦੇ 'ਚ ਸੁਕਾ ਲਈਆਂ ਨੇ। ਤੇ ਉਸ ਤੋਂ ਬਾਅਦ ਇਹ ਆਪਾਂ ਲਿਆ ਏ ਸਾਬਤ ਜੀਰਾ ਤੇ ਅਜਵਾਇਨ, ਨਮਕ ਤੇ ਲਾਲ ਮਿਰਚ ਪਾਊਡਰ ਆਪਾਂ ਨਹੀਂ ਲਿਆ, ਹਰੀ ਮਿਰਚ ਪਾਵਾਂਗੇ ਪੀਸ ਕੇ। ਸਵਾਦ ਅਨੁਸਾਰ ਮਸਾਲਾ ਆਪਾਂ ਪਾ ਲਈ ਹੈ। ਤੇ ਹੁਣ ਚੰਗੀ ਤਰ੍ਹਾਂ ਇਹਨਾਂ ਮੂਲੀਆਂ ਨੂੰ ਆਪਾਂ ਮੈਸ਼ ਕਰ ਲੈਨੇ ਆ। ਤੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਹੈ। ਲਾਲ ਮਿਰਚ ਨਹੀਂ ਪਾਈ, ਇਸ ਕਰਕੇ ਆਪਾਂ ਨੂੰ ਵਾਈਟ ਵਾਈਟ ਹੀ ਦਿਸਦੀ ਪਈ ਹੈ, ਲਾਲ ਜਿਹੜਾ ਨਹੀਂ ਹੋਇਆ ਮਸਾਲਾ। ਤੇ ਉਸ ਤੋਂ ਬਾਅਦ ਆਪਾਂ ਇੱਕ ਰੋਟੀਆਂ ਨੂੰ ਵੇਲ ਕੇ, ਨਿੱਕੇ ਨਿੱਕੇ ਦੋ ਫੁਲਕੇ ਵੇਲ ਕੇ ਤੇ ਉਹਦੇ ਵਿੱਚ ਰੱਖ ਕੇ, ਇਹ ਸਾਰਾ ਆਪਾਂ ਮਟੀਰੀਅਲ ਇਹਦੇ ਵਿੱਚ ਰੱਖ ਕੇ ਤੇ ਇਹਨੂੰ ਆਪਾਂ ਬੰਦ ਕਰ ਦਿੰਦੇ ਹਾਂ। ਤੇ ਫਿਰ ਆਪਾਂ ਇਹਨੂੰ ਵੇਲ ਕੇ ਲੰਮੀ ਕਰ ਦਿੱਤਾ ਖੁੱਲ੍ਹੀ ਰੋਟੀ ਨੂੰ। ਤੇ ਤਵੇ ਨੂੰ ਆਪਾਂ ਪਹਿਲਾਂ ਘਿਓ ਦੇ ਨਾਲ ਚੋਪੜ ਲਿਆ ਸੀ। ਤੇ ਹੁਣ ਇਹਦੇ ਤੇ ਪਾ ਕੇ ਫੁਲਕਾ ਤੇ ਇਹਨੂੰ ਆਪਾਂ ਦੁਬਾਰਾ ਚੋਪੜਾਂਗੇ ਉੱਪਰੋਂ। ਫੁਲਕੇ ਨੂੰ ਆਪਾਂ ਦੋ ਪਾਸੇ ਚੰਗੀ ਤਰ੍ਹਾਂ ਪਕਾ ਲੈਨੇ ਹਾਂ। ਤੇ ਉਸ ਤੋਂ ਬਾਅਦ ਵੇਖੋ, ਆਪਾਂ ਇਹਨੂੰ ਲਾਹ ਕੇ ਉੱਪਰ ਮੱਖਣ ਰੱਖ ਕੇ ਸਾਰੇ ਫੁਲਕੇ ਪਕਾ ਕੇ ਫਿਰ ਆਪਾਂ ਦਹੀਂ ਦੇ ਨਾਲ ਇਹਨਾਂ ਨੂੰ ਸਰਵ ਕਰਾਂਗੇ। ਬਾਕੀ ਜੇਕਰ ਪਲੀਜ਼ ਚੈਨਲ ਤੇ ਨਵੇਂ ਹੋ ਤੇ ਚੈਨਲ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਤੇ ਵੇਖੋ, ਫੁਲਕੇ ਆਪਣੇ ਬਣ ਕੇ ਤਿਆਰ ਏ ਤੇ ਦਹੀਂ ਦੇ ਨਾਲ ਆਪਾਂ ਇਹਨੂੰ